ਇੱਥੇ ਕਿਸ ਮਕਸਦ ਲਈ ਇਕੱਠੇ ਹੋਏ ਆ, ਇਹ ਸਾਨੂੰ ਅੱਜ ਵਿਚਾਰਨ ਦੀ ਔਰ ਸੋਚਣ ਦੀ ਲੋੜ ਹੈ। ਜਦੋਂ ਕਿਸੇ ਸੰਸਥਾ, ਕਿਸੇ ਕੌਮ, ਕਿਸੇ ਦੇਸ਼ ਦੇ ਵੱਡੇ ਰੁਤਬਿਆਂ ਤੇ ਬੈਠੇ ਆਗੂ ਉਹਨਾਂ ਰੁਤਬਿਆਂ ਦੇ ਹਾਣ ਦੇ ਨਾ ਰਹਿਣ, ਜਦੋਂ ਉਹਨਾਂ ਦਾ ਕਿਰਦਾਰ ਉਹਨਾਂ ਰੁਤਬਿਆਂ ਦੇ ਮੇਚ ਦਾ ਨਾ ਰਹੇ, ਫਿਰ ਉਹ ਸੰਸਥਾਵਾਂ, ਉਹ ਦੇਸ਼, ਉਹ ਕੌਮਾਂ ਗਿਰਾਵਟ ਵੱਲ ਨੂੰ ਤੁਰ ਪੈਂਦੀਆਂ ਨੇ। ਅੱਜ ਪੰਥ ਔਰ ਸ਼੍ਰੋਮਣੀ ਅਕਾਲੀ ਦਲ 'ਚ ਵੀ ਇਹੀ ਹੋ ਰਿਹਾ ਕਿ ਸਾਡੇ ਉੱਚ ਅਹੁਦਿਆਂ ਤੇ ਬਿਰਾਜਮਾਨ ਲੋਕ, ਚਾਹੇ ਉਹ ਧਾਰਮਿਕ ਖੇਤਰ 'ਚ ਸੀ, ਚਾਹੇ ਉਹ ਐਸਜੀਪੀਸੀ ਸੀ, ਚਾਹੇ ਸ਼੍ਰੋਮਣੀ ਅਕਾਲੀ ਦਲ ਸੀ, ਉਹ ਸੰਗਤ ਨੂੰ ਉਹਨਾਂ ਰੁਤਬਿਆਂ ਦੇ ਹਾਣੀ ਨਹੀਂ ਲੱਗਦੇ। ਉਹਨਾਂ 'ਚ ਕੁਰਬਾਨੀ, ਤਿਆਗ ਔਰ ਸੇਵਾ ਦਾ ਜਜ਼ਬਾ ਸਾਨੂੰ ਕਿਤੇ ਨਜ਼ਰ ਨਹੀਂ ਆਉਂਦਾ। ਸਿਰਫ ਨਿੱਜ ਅਤੇ ਆਪਣੀ ਰਾਜਸੀ ਹਿੱਤਾਂ ਦੀ ਪੂਰਤੀ ਹੀ ਨਜ਼ਰ ਆਉਂਦੀ ਹੈ। ਇਹ ਦੁਖਾਂਤ ਹੈ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਔਰ ਸਿੱਖ ਕੌਮ ਦਾ। ਜਿਹੜੇ ਕੁਝ ਪੰਥ ਪ੍ਰਸਤ ਲੋਕ ਉਹਨਾਂ ਅਸੂਲਾਂ ਤੇ ਪਹਿਰਾ ਦੇਣ ਦਾ ਯਤਨ ਕਰਦੇ ਨੇ, ਫਿਰ ਉਹ ਸਾਡੀ ਰਾਜਸੀ ਲੀਡਰਸ਼ਿਪ ਉਹਨਾਂ ਲੋਕਾਂ ਨੂੰ ਦਰਕਨਾਰ ਕਰਕੇ ਆਪਦੀ ਮਰਜ਼ੀ ਦੇ ਬੰਦੇ ਉੱਥੇ ਸੁਸ਼ੋਭਿਤ ਕਰਦੀ ਹੈ। ਔਰ ਇਹ ਜਿਹੜਾ ਵਰਤਾਰਾ ਅੱਜ ਅਸੀਂ ਵਾਪਰ ਰਿਹਾ, ਇਹ ਸਾਰਾ ਉਸ ਤੋਂ ਨਿਕਲਿਆ ਹੋਇਆ ਪੰਥਕ ਦਰਦ ਹੈ ਜਿਹਨੂੰ ਅੱਜ ਅਸੀਂ ਸਾਰੇ ਹੰਢਾ ਰਹੇ ਹਾਂ। ਔਰ ਇਸ ਦੀ ਸੁਧਾਰ ਕਰਨ ਲਈ, ਇਸ ਵਿੱਚ ਕੌਮ ਨੂੰ ਇੱਕ ਪੰਥ ਪ੍ਰਸਤ ਲੀਡਰਸ਼ਿਪ ਦੇਣ ਲਈ ਸਿੰਘ ਸਾਹਿਬਾਨ ਨੇ ਹੁਕਮਨਾਮਾ ਸਾਹਿਬ ਜਾਰੀ ਕੀਤੇ ਸੀ ਕਿ ਇੱਕ ਨੈਤਿਕ ਅਧਿਕਾਰ ਗੁਆ ਚੁੱਕੀ ਲੀਡਰਸ਼ਿਪ ਨੂੰ ਲਾਂਭੇ ਕਰਕੇ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਕੌਮ ਨੂੰ ਦਿੱਤੀ ਜਾਵੇ। ਇਸ ਭਾਵਨਾ ਨਾਲ ਪੰਜ ਮੈਂਬਰੀ ਕਮੇਟੀ ਕੰਮ ਕਰ ਰਹੀ ਹੈ ਔਰ ਤੁਹਾਨੂੰ ਇਸ ਗੱਲ ਦਾ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਵੀਰੋ, ਇਹ ਸਾਰੀ ਜਿਹੜੀ ਐਕਸਰਸਾਈਜ਼ ਹੋ ਰਹੀ ਹੈ ਭਰਤੀ ਪ੍ਰਕਿਰਿਆ ਦੇ ਰੂਪ ਵਿੱਚ, ਪੰਥ ਦੀ ਜਜ਼ਬਾਤ ਨੇ ਜਿਹੜੇ, ਉਹਨਾਂ ਦੀ ਤਰਜਮਾਨੀ ਲਈ ਅਸੀਂ ਇੱਕ ਵਚਨ ਦਿੰਦੇ ਹਾਂ ਤੁਹਾਨੂੰ ਕਿ ਸਾਡਾ ਕਿਸੇ ਦਾ ਕੋਈ ਸਵਾਰਥ ਨਹੀਂ ਹੈ। ਅਸੀਂ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਜਿਹੜੀ ਕੁਰਬਾਨੀ, ਤਿਆਗ ਔਰ ਸੇਵਾ ਨੂੰ ਸਮਰਪਿਤ ਹੋਵੇ, ਉਹ ਸ਼੍ਰੋਮਣੀ ਅਕਾਲੀ ਦਲ ਨੂੰ, ਪੰਜਾਬੀਆਂ ਨੂੰ ਔਰ ਸਿੱਖ ਕੌਮ ਨੂੰ ਦੇਵਾਂਗੇ। ਇਸ ਗੱਲ ਦਾ ਤੁਹਾਨੂੰ ਪੂਰਨ ਰੂਪ ਵਿੱਚ ਵਿਸ਼ਵਾਸ ਦਿਵਾਉਂਦੇ ਹਾਂ।
ਤੁਹਾਨੂੰ ਬੇਨਤੀ ਹੈ ਕਿ ਭਰਤੀ ਪ੍ਰਕਿਰਿਆ ਤਕਰੀਬਨ ਅਸੀਂ ਅਠਾਰਾਂ ਵੀਹ ਜੂਨ ਤੱਕ ਚਲਾਉਣੀ ਹੈ, ਔਰ ਜੇ ਕੋਈ ਨਹੀਂ ਸੱਜਣ ਵੀਰ ਲੈ ਕੇ ਗਏ ਤਾਂ ਉਸ ਭਰਤੀ ਵਿੱਚ ਸ਼ਾਮਲ ਹੋ ਕੇ ਪੂਰੀ ਤਨਦੇਹੀ ਨਾਲ ਉਸ ਭਰਤੀ ਪ੍ਰਕਿਰਿਆ ਨੂੰ ਵੱਡੇ ਪੱਧਰ ਤੇ ਪਹੁੰਚਾਉਣ ਲਈ ਯੋਗਦਾਨ ਪਾਓ। ਕਿਉਂਕਿ ਆਪਾਂ ਇਹ ਦੱਸਣ ਦੀ ਕੋਸ਼ਿਸ਼ ਕਰੀਏ ਕਿ ਸਿੱਖ ਕੌਮ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਰਵਉੱਚ ਮੰਨਦੀ ਹੈ, ਉਹਨਾਂ ਦੇ ਆਦੇਸ਼ਾਂ ਨੂੰ ਸਰਵਉੱਚ ਮੰਨਦੀ ਹੈ, ਔਰ ਉਸ ਕਰਕੇ ਇਹ ਭਰਤੀ ਨੂੰ ਹੁੰਗਾਰਾ ਮਿਲ ਰਿਹਾ। ਇਹ ਕਿਸੇ ਵਿਅਕਤੀ ਕਰਕੇ ਜਾਂ ਕੋਈ ਕਮੇਟੀ ਕਰਕੇ ਨਹੀਂ ਹੈ ਸਾਧ ਸੰਗਤ, ਇਹ ਨਿਰੋਲ ਰੂਪ ਵਿੱਚ ਸਾਰਾ ਸਮਰਥਨ ਜੋ ਹੈ sri akal takht sahib ਦੇ ਆਦੇਸ਼ ਦੀ ਪਾਲਣਾ ਲਈ ਹੈ। ਇਸ ਕਰਕੇ ਉਹਦੇ ਵਿੱਚ ਵੱਧ ਤੋਂ ਵੱਧ ਸ਼ਾਮਲ ਹੋ ਕੇ ਉਸ ਕਾਰਜ ਨੂੰ ਆਪਾਂ ਨੇਪਰੇ ਵੀ ਚਾੜ੍ਹਨਾ ਔਰ ਸਫਲਤਾਪੂਰਵਕ ਢੰਗ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਦੇਣੀ ਹੈ। ਇਸ ਗੱਲ ਤੋਂ ਤੁਹਾਨੂੰ ਬੇਨਤੀ ਕਰਨ ਲਈ ਹਾਜ਼ਰ ਹੋਏ ਹਾਂ। ਇਹ ਉਹ ਧਰਤੀ ਹੈ ਫਤਿਹਗੜ੍ਹ ਸਾਹਿਬ ਦੀ ਜਿੱਥੇ ਬਹੁਤ ਵੱਡਾ ਇਤਿਹਾਸ ਸਿਰਜਿਆ ਗਿਆ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਮਹਾਨ ਕੁਰਬਾਨੀ ਔਰ ਸ਼ਹਾਦਤ ਹੋਈ। ਉਥੇ ਧਰਮ ਨਿਰਪੱਖਤਾ ਦੀ ਵੀ ਬਹੁਤ ਵੱਡੀ ਮਿਸਾਲ ਇਸ ਧਰਤੀ ਤੋਂ ਦੇਖੀ ਗਈ, ਜਿੱਥੇ ਇੱਕ ਮੁਸਲਮਾਨ ਰਾਜੇ ਸ਼ੇਰ ਮੁਹੰਮਦ ਖਾਨ ਮਲੇਰਕੋਟਲਾ ਨੇ ਹਾਅ ਦਾ ਨਾਰਾ ਮਾਰਿਆ, ਜਿੱਥੇ ਦੀਵਾਨ ਟੋਡਰਮਲ ਜੀ ਦਾ ਮੋਹਰਾਂ ਖੜੀਆਂ ਕਰਕੇ ਸੰਸਕਾਰ ਲਈ ਜਗ੍ਹਾ ਲਈ, ਉੱਥੇ ਸਿੱਖਾਂ ਦੀਆਂ ਕੁਰਬਾਨੀਆਂ, ਮੁਸਲਮਾਨਾਂ ਦੇ ਹਾਅ ਦੇ ਨਾਰੇ ਔਰ ਹਿੰਦੂ ਵੀਰਾਂ ਦੀ ਕੁਰਬਾਨੀ ਔਰ ਤਿਆਗ, ਇਹ ਸੀ ਸਾਡਾ ਸਿੱਖੀ ਦਾ ਫਲਸਫਾ। ਜਿੱਥੇ ਗੁਰੂ ਮਹਾਰਾਜ ਨੇ ਜੋ ਸਾਨੂੰ ਉਪਦੇਸ਼ ਦਿੱਤਾ, ਉਪਦੇਸ਼ ਚੌ ਵਰਨਾਂ ਕੋ ਸਾਂਝਾ, ਸਾਰਿਆਂ ਲਈ ਸਾਂਝਾ ਉਪਦੇਸ਼ ਸੀ ਔਰ ਸਾਰਿਆਂ ਨੇ ਉਹਨੂੰ ਮੰਨ ਕੇ ਇੱਥੇ ਫਤਿਹਗੜ੍ਹ ਸਾਹਿਬ ਦੀ ਉਹ ਪਵਿੱਤਰ ਧਰਤੀ ਤੇ ਉਹ ਮਿਸਾਲ ਪੈਦਾ ਕੀਤੀ ਜੋ ਰਹਿੰਦੀ ਦੁਨੀਆ ਤੱਕ ਕਾਇਮ ਰਹੇਗੀ। ਇਸ ਕਰਕੇ ਹਰ ਜਾਤ ਹਰ ਕੌਮ ਦਾ ਵੀਰ sri akal takht sahib ਤੋਂ ਸ਼ੁਰੂ ਕੀਤੀ ਹੋਈ ਇਸ ਰਾਜਸੀ ਭਰਤੀ ਮੁਹਿੰਮ ਵਿੱਚ ਹਿੱਸੇਦਾਰ ਬਣ ਸਕਦਾ। ਹਿੰਦੂ ਵੀਰ, ਮੁਸਲਮਾਨ ਵੀਰ, ਕਿਸੇ ਜਾਤ ਕੌਮ ਨਾਲ ਸੰਬੰਧਿਤ ਸੱਜਣ ਸਾਰੇ ਮੈਂਬਰ ਬਣ ਕੇ ਵੱਡੇ ਤੋਂ ਵੱਡੇ ਰੁਤਬੇ ਤੱਕ ਪਹੁੰਚ ਸਕਦੇ ਨੇ, ਕਿਸੇ ਤੇ ਕੋਈ ਰੋਕ ਨਹੀਂ ਹੈ। ਇਸ ਕਿਸਮ ਦਾ ਪ੍ਰਚਾਰ ਵੀ ਕਈ ਵਾਰੀ ਸਾਨੂੰ ਸੁਣਨ ਨੂੰ ਮਿਲਦਾ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਮੁਹਿੰਮ ਵਿੱਚ ਜਿੰਨਾ ਵੀ ਯੋਗਦਾਨ ਪਾ ਸਕੋ, ਓਨਾ ਹੀ ਆਪਣਾ ਇੱਕ ਧਰਮ ਦੇ ਕਾਰਜ ਦੀ ਪੂਰਤੀ ਹੋਏਗੀ। ਔਰ ਮੈਂ ਤੁਹਾਨੂੰ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਜੇ ਵੀਰੋ sri akal takht sahib ਨੇ ਆਦੇਸ਼ ਦਿੱਤੇ, ਅਸੀਂ ਹੁਕਮਨਾਮਾ ਸਾਹਿਬ ਨੂੰ ਵੀ ਤੋੜ ਮਰੋੜ ਕੇ ਪੇਸ਼ ਕਰ ਰਹੇ ਨੇ ਉਹ ਲੋਕ। ਕੀ ਕਹਿੰਦੇ ਨੇ ਜਿਹੜੀ ਚੀਜ਼ ਤਾਂ ਫਿੱਟ ਆਉਂਦੀ ਹੈ, ਉਹ ਤਾਂ ਕਹਿੰਦੇ ਅਸੀਂ ਮੰਨ ਲਿਆ। ਜਿਹੜੀ ਚੀਜ਼ ਰਾਜਸੀ ਤੌਰ ਤੇ ਜੋ ਅਸਲੀ ਭਾਵਨਾ ਸੀ ਮੂਲ ਰੂਪ ਵਿੱਚ ਹੁਕਮਨਾਮਾ ਸਾਹਿਬ ਦੀ ਕਿ ਕੌਮ ਨੂੰ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਦੇਣੀ ਹੈ, ਤੁਸੀਂ ਨੈਤਿਕ ਅਧਿਕਾਰ ਗਵਾ ਚੁੱਕੇ ਹੋ। ਉਹੀ ਉਹੀ ਬੰਦੇ ਫਿਰ ਜਿਹੜੇ ਅਧਿਕਾਰ ਗਵਾ ਚੁੱਕੇ ਨੇ, ਉਹੀ ਦੁਬਾਰਾ ਜਾਲੀ ਫਾਲੀ ਕੰਮ ਕਰਕੇ ਕਹਿਣ ਕਿ ਸਾਡੀ ਫੇਰ ਸਾਡੇ ਮਗਰ ਕੌਮ ਲੱਗੇ, ਕਿਵੇਂ ਹੋ ਸਕਦਾ? ਸੋ ਇਸ ਕਰਕੇ ਵੀਰੋ, ਅੱਜ ਲੋੜ ਹੈ ਸਿੱਖ ਕੌਮ ਨੂੰ, ਪੰਜਾਬ ਨੂੰ, ਕਿ ਕੋਈ ਵੀ ਪਾਰਟੀ, ਅੱਜ ਜਿੰਨੀਆਂ ਪਾਰਟੀਆਂ ਕੰਮ ਕਰ ਰਹੀਆਂ ਨੇ, ਪੰਜਾਬ ਔਰ ਸਿੱਖਾਂ ਦੇ ਹੱਕਾਂ ਦੀ ਪਹਿਰੇਦਾਰੀ ਨਹੀਂ ਕਰ ਰਹੀਆਂ। ਚਾਹੇ ਉਹ ਝਾੜੂ ਹੈ, ਚਾਹੇ ਉਹ ਕਾਂਗਰਸ ਹੈ, ਬੀਜੇਪੀ ਹੈ, ਚਾਹੇ ਸਾਡੇ ਇਹ ਲੋਕ ਨੇ, ਸੱਜਣ ਨੇ ਜੋ ਸਾਡੀ ਪੰਥਕ ਜਮਾਤ ਤੇ ਕਾਬਜ ਹੋਏ ਬੈਠੇ ਨੇ। ਅੱਜ ਸਾਡੇ ਹੱਕਾਂ ਦੀ, ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਕਿਤੇ ਉਸ ਢੰਗ ਨਾਲ ਨਹੀਂ ਹੋ ਰਹੀ। ਸਿਰਫ ਸਾਨੂੰ ਇੱਕ ਵੋਟ ਬੈਂਕ ਦੇ ਨਾਂ ਤੇ ਵਰਤਿਆ ਜਾ ਰਿਹਾ, ਸਾਨੂੰ ਭਾਵਨਾਵਾਂ ਭੜਕਾ ਕੇ ਸਾਡੇ ਹਿੱਤਾਂ ਦੀ ਰਾਖੀ ਕਿਤੇ ਨਹੀਂ ਹੋ ਰਹੀ। ਇਸ ਗੱਲ ਤੋਂ ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਸੋ ਅੱਜ ਲੋੜ ਹੈ, ਸ਼੍ਰੀ ਅਕਾਲ ਤਖਤ ਸਾਹਿਬ ਨੇ ਇੱਕ ਸਿੱਖ ਲੀਡਰਸ਼ਿਪ, ਪੰਜਾਬ ਪ੍ਰਸਤ ਲੀਡਰਸ਼ਿਪ ਕਰਨ ਦਾ ਜੋ ਆਦੇਸ਼ ਦਿੱਤੇ ਨੇ, ਉਸ ਦੇ ਤਹਿਤ ਆਪਾਂ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਕੌਮ ਨੂੰ ਦੇਣੀ ਹੈ। ਸੰਗਤ ਨੂੰ ਇਸ ਗੱਲ ਦੇ ਮਾਣ ਹੋਣਾ ਚਾਹੀਦਾ ਕਿ ਜਿਹੜੀ ਲੀਡਰਸ਼ਿਪ ਇਹਦੇ ਚੋਂ ਨਿਕਲੂਗੀ, ਉਹ ਕੁਰਬਾਨੀ, ਤਿਆਗ ਔਰ ਸੇਵਾ ਨੂੰ ਸਮਰਪਿਤ ਹੋਏਗੀ। ਉਹਦਾ ਕੋਈ ਨਿੱਜ, ਕੋਈ ਉਹਨਾਂ ਦਾ ਆਪਣਾ ਰਾਜਸੀ ਹਿੱਤ ਨੇ ਜਿਹੜੇ ਉਹ ਨਹੀਂ ਹੋਣਗੇ। ਇਸ ਗੱਲ ਦਾ ਵੀ ਅਸੀਂ ਤੁਹਾਨੂੰ ਪੂਰਨ ਰੂਪ ਵਿੱਚ ਭਰੋਸਾ ਦਿਵਾਉਂਦੇ ਹਾਂ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਸਮਾਂ ਬਹੁਤ ਹੋਇਆ, ਹੋਰ ਵੀ ਬੁਲਾਰਿਆਂ ਨੇ ਬੋਲਣਾ ਔਰ ਤੁਸੀਂ ਸੰਗਤ ਵੀ ਬਹੁਤ ਦੇਰ ਤੋਂ ਬੈਠੀ ਹੈ। ਸੋ ਮੈਂ ਸਾਰੀ ਇੱਥੋਂ ਦੀ ਜੋ ਲੋਕਲ ਪ੍ਰਬੰਧਕ ਸੱਜਣ ਨੇ, ਜਿਨ੍ਹਾਂ ਨੇ ਬੜੇ ਪਿਆਰ ਸਤਿਕਾਰ ਨਾਲ, ਤਾਲਮੇਲ ਨਾਲ, ਕੋਈ ਰਾਜਸੀ ਹਿੱਤਾਂ ਦੇ ਲਈ ਨਹੀਂ, ਸਿਰਫ sri akal takht sahib ਦੀ ਸਰਬਉੱਚਤਾ ਲਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਵੀ ਕੀਤੀ, ਪ੍ਰਬੰਧ ਵੀ ਕੀਤੇ ਔਰ ਬਹੁਤ ਵੱਡਾ ਇਕੱਠ ਤੁਸੀਂ ਕਰਨ ਵਿੱਚ ਕਾਮਯਾਬ ਹੋਏ ਹੋ। ਔਰ ਅਸੀਂ ਉਮੀਦ ਕਰਦੇ ਹਾਂ, ਇਸ ਮਹਾਨ ਧਰਤੀ ਨੇ ਸਿੱਖ ਕੌਮ ਨੂੰ ਹਮੇਸ਼ਾ ਅਗਵਾਈ ਦਿੱਤੀ ਹੈ ਔਰ ਅੱਜ ਵੀ ਤੁਸੀਂ ਪੰਥਕ ਸਫਾਂ ਵਿੱਚ ਵਿਚਰਨ ਵਾਲੇ ਸਮੁੱਚੇ ਵੀਰ ਬਜ਼ੁਰਗ, ਪੰਜਾਬ ਦੇ ਹਿੱਤਾਂ ਤੇ ਪਹਿਰੇ ਦੇਣ ਵਾਲੇ ਸਾਡੇ ਨੌਜਵਾਨ ਵੀਰ, ਤੁਹਾਨੂੰ ਬੇਨਤੀ ਹੈ ਕਿ ਇੱਕ ਸੰਦੇਸ਼ ਲੈ ਕੇ ਜਾਈਏ ਇਸ ਧਰਤੀ ਤੋਂ ਕਿ ਜਿੱਥੇ ਕੁਰਬਾਨੀਆਂ ਔਰ ਸ਼ਹਾਦਤਾਂ ਨਿੱਜ ਲਈ ਨਹੀਂ ਹੋਈਆਂ, ਇਹ ਸਿਰਫ ਮਨੁੱਖਤਾ ਦੀ ਰਾਖੀ ਲਈ, ਧਰਮ ਦੀ ਰਾਖੀ ਲਈ ਔਰ ਸਾਨੂੰ ਸਾਡੇ ਧਰਮ ਨੂੰ ਬਚਾਉਣ ਲਈ ਦਿੱਤੀਆਂ ਗਈਆਂ। ਸੋ ਅੱਜ ਵੀ ਧਰਮ ਨੂੰ ਔਰ ਸਾਡੀ ਰਾਜਸੀ ਵਿਚਾਰਧਾਰਾ ਨੂੰ ਬਚਾਉਣ ਦੀ ਲੋੜ ਹੈ। ਅੱਜ ਸਾਨੂੰ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਤੋਂ ਪ੍ਰੇਰਿਤ ਹੋ ਕੇ ਪੰਥ ਔਰ ਪੰਜਾਬ ਦੀ ਇੱਕ ਐਸੀ ਰਾਜਸੀ ਜਮਾਤ ਖੜੀ ਕਰਨ ਦੀ ਲੋੜ ਹੈ ਜੋ ਸਾਡੇ ਰਾਜਸੀ ਹਿੱਤਾਂ ਦੀ ਪਹਿਰੇਦਾਰ ਬਣੇ।
ਔਰ ਇੱਕ ਗੱਲ ਧਿਆਨ ਰੱਖਿਓ ਵੀਰੋ, ਜਿਹੜੀਆਂ ਕੌਮਾਂ ਦੇ, ਜਿਹੜੇ ਦੇਸ਼ ਦੀ ਰਾਜਸੀ ਜਮਾਤਾਂ ਕਮਜ਼ੋਰ ਹੋ ਜਾਂਦੀਆਂ ਨੇ, ਉਹਨਾਂ ਦੀ ਅਗਵਾਈ ਕਰਨ ਵਾਲੀ ਰਾਜਸੀ ਜਮਾਤ ਕਮਜ਼ੋਰ ਪੈ ਜਾਂਦੀ ਹੈ, ਉਹਨਾਂ ਦੇ ਭਵਿੱਖ ਵੀ ਧੁੰਦਲੇ ਹੋ ਜਾਂਦੇ ਨੇ, ਉਹਨਾਂ ਦੇ ਵਰਤਮਾਨ ਵੀ ਧੁੰਦਲੇ ਹੋ ਜਾਂਦੇ ਨੇ। ਸੋ ਇਸ ਕਰਕੇ ਇਹ ਜ਼ਰੂਰੀ ਹੈ ਕਿ ਨਿੱਕੀਆਂ ਮੋਟੀਆਂ ਗਰਜਾਂ ਤੋਂ ਵੀ ਉੱਪਰ ਉੱਠੀਏ, ਨਿੱਕੇ ਮੋਟੇ ਸਾਡੇ ਸਵਾਰਥਾਂ ਤੋਂ ਵੀ ਉੱਪਰ ਉੱਠੀਏ, ਪਿੰਡਾਂ ਦੀਆਂ ਨਿੱਕੀਆਂ ਮੋਟੀਆਂ ਧੜੇਬੰਦੀਆਂ ਝਗੜਿਆਂ ਤੋਂ ਉੱਪਰ ਉੱਠ ਕੇ ਇੱਕ ਵਾਰ ਪੰਥ ਔਰ ਪੰਜਾਬ ਲਈ ਹੰਭਲਾ ਮਾਰੋ ਔਰ ਇਸ ਪੰਥ ਪ੍ਰਵਾਨਿਤ ਜਮਾਤ ਨੂੰ ਜੋ sri akal takht sahib ਤੋਂ ਨਵੇਂ ਰੂਪ ਵਿੱਚ ਸਿਰਜੀ ਜਾਣੀ ਆ, ਉਹਨੂੰ ਸਹਿਯੋਗ ਕਰੀਏ ਔਰ ਉਹ ਫਿਰ ਤੁਹਾਡੇ ਨਿਸ਼ਕਾਮ ਰੂਪ ਵਿੱਚ ਤੁਹਾਡੇ ਹਿੱਤਾਂ ਦੀ ਪਹਿਰੇਦਾਰ ਬਣ ਕੇ ਕੰਮ ਕਰੇ। ਇਸ ਭਾਵਨਾ ਨਾਲ ਅਸੀਂ ਸਾਰੀ ਕਮੇਟੀ ਨੇ ਕੰਮ ਕਰਨਾ। ਤੁਹਾਡੇ ਵਿਸ਼ਵਾਸ ਦੀ, ਤੁਹਾਡੇ ਆਸ਼ੀਰਵਾਦ ਦੀ ਲੋੜ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।